ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਅੰਮ੍ਰਿਤਪਾਲ ਦੀ, ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਬਾਈ, ਕੱਲ ਅੰਮ੍ਰਿਤਪਾਲ ਸਿੰਘ ਨੂੰ ਦਿੱਲੀ ਲਿਆਤਾ ਗਿਆ ਸੀ ਸਹੁੰ ਚੁੱਕਣ ਵਾਸਤੇ, ਜਿਹਦੇ ਵਿੱਚ ਕਿ ਦਸ ਸ਼ਰਤਾਂ ਰੱਖੀਆਂ ਗਈਆਂ। ਪਹਿਲੀ ਸ਼ਰਤ ਆ ਵੀ ਉਹ ਕਿਸੇ ਨੂੰ ਮਿਲ ਨਹੀਂ ਸਕਦੇ, ਜਿਵੇਂ ਕਿ ਆਪਾਂ ਕਹਿ ਦਿੰਦੇ ਆ ਵੀ ਆਪਣਾ ਜੋ ਵੀ ਫੈਨ ਹੈਗਾ ਉਹ ਨਹੀਂ, ਜਿਵੇਂ ਕਿ ਆਪਣੇ ਫੈਨ ਆ ਉਹ ਨਹੀਂ ਜਾ ਸਕਦੇ, ਕੋਈ ਘਰ ਦਾ ਮੈਂਬਰ ਕੋਈ ਮਿਲ ਜੁਲ ਨਹੀਂ ਸਕਦਾ, ਦੂਰੋਂ ਨੇੜੋਂ ਕੋਈ ਨਹੀਂ ਜਾ ਸਕਦੇ। ਪਹਿਲੀ ਨੰਬਰ ਤਾਂ ਇਹ ਸ਼ਰਤ ਆ। ਤੇ ਦੂਜਾ ਨੰਬਰ ਉਹ ਆਪਣੇ ਪੰਜਾਬ ਵਿੱਚ ਵੀ ਨਹੀਂ ਜਾ ਸਕਦੇ, ਇਕੱਲਾ ਦਿੱਲੀ 'ਚ ਹੀ ਰਹਿਣਗੇ। ਤੇ ਅੱਜ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ, ਉਹਨਾਂ ਨੂੰ ਚਾਰ ਦਿਨ ਦੀ ਪੈਰੋਲ ਮਿਲ ਗਈ ਤੇ ਉਹਦੇ ਵਿੱਚ ਕੀ ਮੰਨ ਕੇ ਚੱਲੋ ਉਹਨਾਂ ਨੂੰ ਸਹੁੰ ਚੁੱਕਣ ਤੋਂ ਬਾਅਦ ਤੇ ਵਾਪਸ ਲਿਆਤਾ ਜਾਊਗਾ ਜੇਲ੍ਹ ਦੇ ਵਿੱਚ, ਕਿਉਂਕਿ ਉਹ ਪੂਰੀ ਰਿਹਾਈ ਪੂਰੇ ਪ੍ਰੋਪਰ ਤੌਰ ਤੇ ਰਿਹਾ ਨਹੀਂ ਕਰਿਆ ਗਿਆ ਗਾ, ਕਿਉਂਕਿ ਉਹਨਾਂ ਨੇ ਸਹੁੰ ਚੁੱਕਣ ਵਾਸਤੇ ਇੱਕ ਦਿੱਲੀ ਜੋ ਆਪਾਂ ਕਹਿ ਦਈਏ ਦਿੱਲੀ ਦੇ ਵਿੱਚ ਆਏ ਹੈਗੇ। ਤੇ ਆਪਾਂ ਇੱਕ ਗੱਲ ਪੁੱਛਣਾ ਚਾਹੁੰਦੇ ਆ, ਇੱਕ ਮੈਂ ਉਹਨੂੰ ਜਾਣਦਾ ਨਹੀਂ ਆ, ਇੱਕ ਉਹਨਾਂ ਨੇ ਆਪਣੇ ਅੰਮ੍ਰਿਤਪਾਲ ਖਿਲਾਫ ਵੀਡੀਓ ਪਾਈ ਆ, ਲੀਡਰ ਆ ਪਤਾ ਨਹੀਂ ਕੌਣ ਆ ਉਹ, ਤਿਲਕ ਲੱਗਿਆ ਉਹਦੇ, ਉਹ ਕਹਿ ਰਿਹਾ ਵੀ ਤੁਸੀਂ ਇਹਨਾਂ ਨੂੰ ਜੋ ਅੰਮ੍ਰਿਤਪਾਲ ਸਿੰਘ ਨੂੰ ਵੀ ਅੱਤਵਾਦੀ ਨੂੰ ਜਿਤਾ ਤਾ, ਵੋ ਕਰਾਤਾ, ਵਾਹ ਕਰਾਤਾ। ਕਹਿੰਦਾ ਵੀ ਮੈਂ ਇਹਨੂੰ ਇਹ ਪੁੱਛਣਾ ਚਾਹੁੰਦਾ, ਅੰਮ੍ਰਿਤਪਾਲ ਸਿੰਘ ਬਾਰੇ ਬੋਲ ਰਿਹਾ ਵੀ ਇਹਨਾਂ ਨੇ ਕਹਿੰਦਾ ਦੁਨੀਆ ਆਪਣੇ ਹਾਂ ਆਪਣੇ ਦੇਸ਼ 'ਚ ਕਹਿੰਦਾ ਪੰਜ ਸੌ ਮੁਹੱਲੇ ਆ, ਜਿਹਦੇ ਵਿੱਚ ਕੀ ਇਹ ਦੋ ਮੁਹੱਲੇ ਜਿੱਤੇ ਆ, ਸਿਰਫ ਦੋ khadoor ਸਾਹਿਬ ਤੋਂ ਜਿੱਤੇ ਆ ਇਹ। ਤੇ ਵੀ ਉਹ ਜਿੱਤ ਕੇ ਇਹਨੂੰ ਇਹ ਹੋ ਰਿਹਾ ਵੀ ਮੈਂ ਸਾਰਾ ਇੰਡੀਆ ਜਿੱਤ ਲਿਆ, ਵੀ ਕਹਿੰਦਾ ਇਹ ਨੇ ਇਹ ਅੱਤਵਾਦੀ ਆ, ਵੋ ਆ, ਵਾਹ ਆ। ਆਪਾਂ ਉਹਨੂੰ ਪੁੱਛਣਾ ਚਾਹੁੰਦੇ ਆ, ਮੈਂ ਉਹਦੀ ਵੈਸੇ ਤੁਹਾਨੂੰ ਸ਼ੇਅਰ ਕਰ ਦੂੰ, ਇਹਦੇ ਉੱਤੇ ਨਾ ਸਕਰੀਨਸ਼ਾਟ ਕਰਕੇ ਫੋਟੋ ਉੱਤੇ ਕੱਟ ਕੇ ਲਾਵਾਂਗੇ, ਤੁਹਾਨੂੰ ਆਟੋਮੈਟਿਕ ਪਤਾ ਲੱਗ ਜੂਗਾ ਵੀ ਕਿਹੜਾ ਸ਼ਖਸ ਆ ਉਹ। ਤੇ ਨਾ ਹੀ ਕੋਈ ਲੀਡਰ ਲੂਡਰ ਆ, ਉਹਦੇ ਨਾਲ ਦੋ ਕੁ ਪੁਲਿਸ ਜੀ ਵਾਲੇ ਹੈਗੇ। ਤੇ ਮੰਨ ਕੇ ਚੱਲੋ ਵੀ ਉਹ ਬਹੁਤ ਹੀ ਜ਼ਿਆਦਾ ਬਕਵਾਸ ਕਰ ਗਿਆ ਅੰਮ੍ਰਿਤਪਾਲ ਬਾਰੇ, ਕਹਿੰਦਾ ਵੀ ਇਹ ਆਏਂ ਆ, ਬਾਗ ਆ, ਵੋ ਆ। ਮੀਡੀਆ ਵਾਲਿਆਂ ਨੇ ਵੀ ਉਲਟਾ ਕਿਹਾ ਸੀ ਵੀ ਜਦੋਂ ਉਹ ਜੇਲ੍ਹ ਚੋਂ ਜਿੱਤ ਗਏ, ਕਿਸੇ ਮੰਨ ਕੇ ਚੱਲੋ ਦਮ ਤੇ ਜਿੱਤੇ ਆ, ਕੋਈ ਹੋਰ ਬੰਦਾ ਨਹੀਂ ਜਿੱਤਿਆ ਅੱਜ ਤੱਕ, ਕੋਈ ਜੇਲ੍ਹ ਚੋਂ ਬੰਦਾ ਜਿੱਤਿਆ, ਕੋਈ ਜਿੱਤਿਆ ਤਾਂ ਦੱਸੋ। ਆਪਣੇ ਪੰਜਾਬ ਤੱਕ ਬਈ ਆਪਣੀ ਇਹ ਵੀਡੀਓ ਜਿੱਥੋਂ ਤੱਕ ਵੀ ਜਾਊ, ਭਰਾ ਬਣ ਕੇ ਗਾਂਹ ਦੀਆਂ ਸ਼ੇਅਰ ਕਰ ਦਿਆ ਕਰੋ, ਤੇ ਤਾਂ ਕਿ ਆਪਣਾ ਚੈਨਲ ਚੱਲਦਾ ਰਹੇ ਭਰਾ ਬਣ ਕੇ, ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਨੋਟੀਫਿਕੇਸ਼ਨ ਪਹੁੰਚਦਾ ਰਹੇ। ਤੇ ਇੱਕ ਆਪਾਂ ਇਹੀ ਪੁੱਛਣਾ ਚਾਹੁੰਦੇ ਆ ਉਹਨੂੰ, ਉਹਦੇ ਤੱਕ ਮੇਰੀ ਵੀਡੀਓ ਪਹੁੰਚਾ ਦਿਓ ਬਈ, ਕਿਉਂਕਿ ਉਹ ਮੈਂ ਅੱਜ ਵੀਡੀਓ ਦੇਖਦੇ ਦੇਖਦੇ, ਵੈਸੇ ਵੀਡੀਓ ਅਸੀਂ ਕੱਲ੍ਹ ਪਾਉਣੀ ਸੀ, ਕੱਲ੍ਹ ਸਾਡੇ ਕੋਲ ਇੱਕ ਮੰਨ ਕੇ ਚਲੋ ਵੀ ਸਮਾਂ ਨਹੀਂ ਸੀ, ਕਿਉਂਕਿ ਕੰਮ ਦੀ ਫੁਰਸਤ ਦੇ ਵਿੱਚ ਤੇ ਵੀਡੀਓ ਨਹੀਂ ਪਈ। ਤੇ ਅੱਜ ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਉਸ ਤੱਕ ਵੀਡੀਓ ਪਹੁੰਚਾ ਦਿਓ ਮੇਰੀ। ਉਹ ਲੀਡਰ ਆ ਪਤਾ ਨਹੀਂ ਕੌਣ ਆ, ਕਿਵੇਂ ਕੁਛ ਆ, ਸਰਕਾਰ ਦਾ ਕੋਈ ਹੋਊਗਾ ਕੁੱਤਾ, ਠੀਕ ਆ। ਆਪਾਂ ਤਾਂ ਇਹੀ ਕਵਾਂਗੇ, ਕਿਉਂਕਿ ਜਿਹੜੇ ਹਿਸਾਬ ਨਾਲ ਉਹ ਯਾਰ ਕਿਸੇ ਅੰਮ੍ਰਿਤਧਾਰੀ ਨੂੰ ਗਲਤ ਨਹੀਂ ਬੋਲ ਸਕਦਾ। ਕਹਿੰਦਾ ਇਹਨੂੰ ਚੱਕ ਕੇ ਮੂੰਹ ਲੋਕਾਂ ਨੇ ਜਿਤਾ ਤਾਂ ਆਏ ਆ ਦੁਨੀਆ 'ਚ ਨਾ ਆਪਣੇ ਦੇਸ਼ 'ਚ ਪੰਜ ਸੌ ਮੁਹੱਲਾ, ਪਹਿਲਾਂ ਤਾਂ ਮੁਹੱਲਿਆਂ ਦਾ ਨਹੀਂ ਸਮਝ ਆਉਂਦਾ ਕਿਹੜੇ ਮੁਹੱਲੇ, ਕਹਿੰਦਾ ਉਹ ਦੋ ਸੌ ਮੁਹੱਲਾ, ਦੋ ਮੁਹੱਲਿਆਂ 'ਚੋਂ ਜਿੱਤਿਆ, ਕਹਿੰਦਾ ਇਹਨੂੰ ਐਂ ਹੋ ਗਿਆ ਵੀ ਮੈਂ ਸਾਰਾ ਦੇਸ਼ ਜਿੱਤ ਗਿਆ। ਤੇ ਫਿਰ ਉਹਨੇ ਗੱਲ ਕਰੀ, ਕਹਿੰਦਾ ਮੈਨੂੰ ਤਾਂ ਤਿਲਕ ਜਿਹੜਾ ਲਾਈ ਫਿਰਦਾ, ਮੈਨੂੰ ਤਾਂ ਕਹਿੰਦਾ ਇਹ ਨੌਵੇਂ ਬਾਬੇ ਦਾ ਨਾਂ ਲੈਂਦਾ ਹੋਊਗਾ, ਜਿਵੇਂ ਆਪਾਂ ਕਹਿੰਦੇ ਦਸਵੇਂ ਪਾਤਸ਼ਾਹੀ ਹੈ ਨਾ ਜੀ, ਤੇ ਇਹ ਕਹਿੰਦਾ ਨੌਵੇਂ ਪਾਤਸ਼ਾਹ ਨੇ ਮੈਨੂੰ ਇਹ ਤਿਲਕ ਦਾ ਦੇਣ ਦਿੱਤੀ ਆ, ਉਹਨਾਂ ਦੀ ਦੇਣ। ਅੱਛਾ, ਤੂੰ ਤਾਂ ਦੇਣ ਆ ਗਿਆ, ਭਈਆਂ ਤੂੰ ਹੈਗਾ, ਹਿੰਦੀ 'ਚ ਗੱਲ ਕਰਦਾ ਸਾਰੀ ਗੱਲ ਉਹ, ਨਾ ਕਿ ਪੰਜਾਬੀ 'ਚ। ਇਹ ਜੇ ਐਸਾ ਹੈ ਜੇ ਉਹ ਉਹ ਹੈ ਜੀ, ਇਸਕੋ ਖਾਲਿਸਤਾਨ ਮੰਗ ਰਿਹਾ ਜੇ ਤੋ ਫਲਾਨਾ ਹੈ। ਖਾਲਿਸਤਾਨ ਨਹੀਂ ਮੰਗਿਆ ਉਹਨੇ, ਇਹ ਕਹਿ ਰਿਹਾ ਉਹ ਵੀ ਹਰ ਕੋਈ ਵੀ ਆਪਣਾ ਪੰਜਾਬ ਦਾ ਕੋਈ ਵੀ, ਜਿਵੇਂ ਆਪਾਂ ਕਹਿ ਦਈਏ ਵੀ ਪੰਜਾਬ ਦੇ ਮੁੰਡਿਆਂ ਨੂੰ ਸਿੱਖ ਸਾਜਣ ਦੀ ਉਹਨੇ ਇਹ ਗੱਲ ਜ਼ਰੂਰ ਕਰੀ ਸੀ ਵੀ ਸਾਰੇ ਵੀ ਜੇ ਆਪਣੇ ਪੰਜਾਬ ਦੇ ਵਿੱਚ ਸਿੱਖ ਹੋਣ, ਵੀ ਦਸਤਾਰ ਹੋਵੇ, ਇਹ ਗੱਲ ਕਰੀ ਸੀ। ਤੇ ਉਹ ਆਪਣੇ ਆਪ ਦੀ ਚੁਆਇਸ ਆ, ਬੰਦਾ ਜੋ ਵੀ ਬਣੂਗਾ ਜਾਂ ਉਹ ਧੱਕੇ ਨਾਲ ਥੋੜ੍ਹੀ ਉਹ ਕਰੂਗਾ। ਤੇ ਉਹਨੇ ਤਾਂ ਨਸ਼ਿਆਂ ਦੀ ਗੱਲ ਕਰੀ ਆ। ਕੋਈ ਵੀ ਐਂ ਦੱਸੋ ਆਪਣਾ ਕੋਈ ਵੀ ਲੀਡਰ ਨਸ਼ੇ, ਪਹਿਲਾ ਨੰਬਰ ਇਹਨਾਂ ਨੇ ਕਰੀ ਸੀ ਗੱਲ ਭਗਵੰਤ ਮਾਨ ਨੇ, ਇਹਨਾਂ ਨੇ ਰੋਕਤੇ ਨਸ਼ੇ? ਕੁਝ ਨਹੀਂ ਰੋਕਿਆ ਨਸ਼ਾ ਨੁਸ਼ਾ, ਸਮਾਂ ਦੀ ਉਲਟਾ ਵੱਧ ਰਹੇ ਆ। ਨਾ ਹੀ ਸੈਂਟਰ ਸਰਕਾਰ ਨੇ, ਮੋਦੀ ਨੇ ਰੋਕਿਆ ਗਾ। ਤੇ ਦੂਜਾ ਨੰਬਰ ਆਪਾਂ ਇਹਨੂੰ ਇਹ ਪੁੱਛਣਾ ਚਾਹੁੰਦੇ ਹੈਗੇ, ਕਿਉਂਕਿ ਸਵੇਰੇ ਸਵੇਰੇ ਦਾ ਸਮਾਂ ਇਸ ਟਾਈਮ ਤੇ ਸੱਤ ਵੱਜ ਕੇ ਕੁਝ ਕੁ ਮਿੰਟ ਹੋਏ ਆ, ਤੇ ਉਹ ਵੀਡੀਓ ਅਸੀਂ ਦੇਖਣ ਸਾਰ ਮਹਾਂ ਚਲੋ ਪਹਿਲਾਂ ਇਹਦੇ ਤੱਕ ਵੀਡੀਓ ਪਹੁੰਚਾਓ ਭਰਾ ਬਣ ਕੇ, ਗਾਂਹ ਦੀ ਗਾਂਹ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣਾ ਉਹਦੇ ਤੱਕ ਵੀਡੀਓ ਪਹੁੰਚ ਜੇ। ਤੇ ਉਹ ਨਾ ਹੀ ਕੋਈ ਲੀਡਰ ਆ, ਨਾ ਹੀ ਕੁਝ, ਉਹ ਦੋ ਕੁ ਪੁਲਿਸ ਵਾਲੇ ਲਈ ਫਿਰਦਾ ਨਾਲ, ਤੇ ਬਸ ਅੰਮ੍ਰਿਤਪਾਲ ਖਿਲਾਫ ਬੋਲਿਆ ਬਹੁਤ। ਤੇ ਇਸ ਕਰਕੇ ਫਿਰ ਸਾਨੂੰ ਬਈ ਥੋੜ੍ਹਾ ਜਿਹਾ ਗਲਤ ਲੱਗਿਆ, ਕਿਉਂਕਿ ਆਪਾਂ ਉਹਦੇ ਫੈਨ ਆ, ਤੇ ਇਸ ਕਰਕੇ ਵੀਡੀਓ ਪਾ ਰਹੇ ਆ। ਤੇ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤੇ ਚੈਨਲ ਨੂੰ ਦੁਬਾਰਾ ਫੇਰ ਕਹਿੰਦੇ ਆ ਭਰਾ ਬਣ ਕੇ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਤੁਹਾਡੇ ਤੱਕ। ਤੇ ਤੁਹਾਡਾ ਕਰਕੇ ਆਪਣਾ ਚੈਨਲ ਚੱਲਦਾ, ਜੋ ਵੀ ਨਿਊ ਅਪਡੇਟ ਆਉਂਦੀ ਆਪਣੀ ਤੁਹਾਡੇ ਤੱਕ ਪਹੁੰਚਦੀ ਰਹੂਗੀ। ਆਪਣਾ ਦੇਸ਼ ਦੇ ਪੰਜਾਬ ਦੇ ਮੁੱਦਿਆਂ 'ਤੇ ਮੁੱਦਿਆਂ 'ਤੇ ਜੋ ਵੀ ਆਪਣੇ ਪੰਜਾਬ 'ਚ ਹੁੰਦਾ ਤੁਹਾਡੇ ਤੱਕ ਵੀਡੀਓ ਪਹੁੰਚਾਉਣੇ ਆ। ਤੇ ਆਪਣੀ ਇਹੀ ਤੁਹਾਡੇ ਤੱਕ ਰਿਕੁਐਸਟ ਆ ਭਾਈ, ਭਰਾ ਬਣ ਕੇ ਪੰਜਾਬ ਦੇ ਜਿੱਥੋਂ ਤੱਕ ਵੀ ਆਪਣੀਆਂ ਭੈਣਾਂ, ਮਾਤਾ, ਬਜ਼ੁਰਗ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ, thank you.